ਨਜ਼ਰ ਆਏਗੀ। ਅੱਜ ਤੋਂ ਕਾਫੀ ਸਾਲ ਪਹਿਲਾਂ, ਹਾਲਾਂਕਿ ਮੈਂ ਜਰਨਲਿਸਟ, ਨੈਸ਼ਨਲ ਟੀਵੀ ਦਾ ਜਰਨਲਿਸਟ, ਤਰਕ ਤੇ ਬੋਲਣ ਵਾਲਾ, ਆਪਣੇ ਘਰ ਦੇ ਅੰਦਰ ਪਿਆ ਸੀ ਔਰ ਜਦੋਂ ਮੈਂ ਸੋਇਆ ਅਲੱਗ, ਤਾਂ ਕੋਈ ਵਿਅਕਤੀ ਜਿਹੜਾ ਸੀਗਾ ਆਤਮਿਕ ਰੀਤੀ ਨਾਲ ਮੇਰੇ ਇੱਥੇ ਆ ਕੇ ਖੜਾ ਹੋਇਆ ਔਰ ਉਸਨੇ ਮੈਨੂੰ ਲੈ ਕੇ ਗਿਆ ਔਰ ਮੈਂ ਉਸ ਨੂੰ ਬਾਰ-ਬਾਰ ਕਹਿ ਰਿਹਾ ਸੀ, ਮੈਨੂੰ ਕਿਉਂ ਲੈ ਕੇ ਜਾਇਆ ਜਾ ਰਿਹਾ, ਕਿਉਂ ਲੈ ਕੇ ਜਾਇਆ ਜਾ ਰਿਹਾ? ਮੇਰਾ ਪਰਿਵਾਰ ਹੈ, ਸਾਰੀਆਂ ਚੀਜ਼ਾਂ, ਮੈਂ ਸਵਸਥ ਹੈ। ਸਾਰੀ ਰਾਤ ਮੈਂਨੇ ਅਲੱਗ-ਅਲੱਗ ਤਰ੍ਹਾਂ ਦਾ ਜੀਵਨ ਦੇਖਿਆ ਵੀ ਕਿੱਥੇ ਕੀ ਹੈ, ਕਿੱਥੇ ਕੀ ਹੈ। ਉਹਦੀ ਗਵਾਹੀ ਮੈਂ ਜਗ੍ਹਾ ਜਗ੍ਹਾ ਦੇਣ ਲੱਗਿਆ। ਉਹ ਫੁਟੇਜ ਵੀ YouTube ਤੇ ਪਈ ਹੋਈ ਹੈ। ਪਹਿਲੀ ਗੱਲ, ਜਿਸ ਨੇ ਖੁਦ ਦੇਖਿਆ ਉਹ ਯਕੀਨ ਕਰਦਾ ਹੈ, ਪਹਿਲੀ ਗੱਲ। ਦੂਸਰੀ ਗੱਲ, ਨਰਕ। ਨਰਕ ਜਿਹੜਾ ਹੈਗਾ, ਦਰਅਸਲ ਕਦੀ ਵੀ, ਖੁਸ਼ਖਬਰੀ ਇਹ ਹੈ ਕਿ ਨਰਕ ਕਦੀ ਵੀ ਇਨਸਾਨਾਂ ਲਈ ਨਹੀਂ ਬਣਾਇਆ ਗਿਆ। ਪਵਿੱਤਰ ਸ਼ਾਸਤਰ ਬਾਈਬਲ ਦੇ ਵਿੱਚ ਲਿਖਿਆ ਹੋਇਆ ਹੈ ਕਿ ਨਰਕ ਜੋ ਹੈ ਉਹ ਉਹਨਾਂ ਸਵਰਗਦੂਤਾਂ ਨੂੰ ਸਜ਼ਾ ਦੇਣ ਦੇ ਲਈ ਬਣਾਇਆ ਗਿਆ ਜਿਨ੍ਹਾਂ ਨੇ ਪਰਮੇਸ਼ਵਰ ਦੀ ਖਿਲਾਫੀਅਤ ਕੀਤੀ। ਬਹੁਤ ਸਾਰੇ ਦਰਸ਼ਕ ਨਹੀਂ ਜਾਣਦੇ ਹੋਣਗੇ, ਮੈਂ ਦੱਸਦਾ ਪਵਿੱਤਰ ਸ਼ਾਸਤਰ ਬਾਈਬਲ 'ਚ ਲਿਖਿਆ ਕੀ ਹੈ। ਉਹਦੇ ਵਿੱਚ ਲਿਖਿਆ ਕਿ ਜਦੋਂ ਪਰਮੇਸ਼ਵਰ ਨੇ ਸਵਰਗ ਬਣਾਇਆ, ਉਸ ਦੇ ਵਿੱਚ ਸਵਰਗਦੂਤ ਜਿਹੜੇ ਸੀਗੇ ਉਹ ਪਰਮੇਸ਼ਵਰ ਦੀ ਉਸਤਤ ਕਰਦੇ ਸੀ, ਆਰਾਧਨਾ ਕਰਦੇ ਸੀ ਔਰ ਉਸ ਦੇ ਵਿੱਚ ਇੱਕ ਸਵਰਗਦੂਤ ਸੀ ਜੋ ਉਹਨਾਂ ਦਾ ਲੀਡਰ ਸੀ, ਜਿਸ ਨੂੰ Lucifer ਕਿਹਾ ਜਾਂਦਾ ਸੀ। ਪਰਮੇਸ਼ਵਰ ਨੇ ਉਹਨੂੰ ਬਹੁਤ ਖੂਬਸੂਰਤ ਬਣਾਇਆ ਤੇ ਉਹਦੇ ਮਨ ਦੇ ਅੰਦਰ ਪਾਪ ਆਇਆ ਕਿ ਉਹਦਾ ਜਿਹੜਾ ਅਹੁਦਾ ਹੈ ਉਹ ਪਰਮੇਸ਼ਵਰ ਤੋਂ ਉੱਚਾ ਹੋਣਾ ਚਾਹੀਦਾ, ਉਹਦਾ ਸਿੰਘਾਸਨ ਜੋ ਹੈ ਉਹ ਪਰਮੇਸ਼ਵਰ ਤੋਂ ਉੱਚਾ ਹੋਣਾ ਚਾਹੀਦਾ। ਔਰ ਪਵਿੱਤਰ ਸ਼ਾਸਤਰ ਬਾਈਬਲ ਦੇ ਵਿੱਚ ਲਿਖਿਆ ਹੈ ਕਿ ਉਸਨੇ ਇੱਕ ਤਿਹਾਈ ਜਿਹੜੇ ਸਵਰਗਦੂਤ ਸੀਗੇ ਸਵਰਗ ਦੇ, ਉਹ ਆਪਣੇ ਵਸ਼ ਦੇ ਵਿੱਚ ਕਰ ਲਏ ਔਰ ਉਸ ਤੋਂ ਬਾਅਦ ਸਾਰਿਆਂ ਨੂੰ ਧਰਤੀ ਉੱਤੇ ਜਿਹੜਾ ਹੈਗਾ ਗੇਰਿਆ ਗਿਆ। ਉਸ ਸਮੇਂ ਨਾ ਤਾਂ ਧਰਤੀ ਉੱਤੇ ਜੀਵਨ ਸੀਗਾ, ਨਾ ਹੀ ਮਨੁੱਖ ਸੀ, ਲੇਕਿਨ ਪਰਮੇਸ਼ਵਰ ਨੇ ਕਿਹਾ ਸੀ ਕਿ ਤੂੰ ਮਿੱਟੀ ਖਾਏਗਾ, ਯਾਨੀ ਉਹਦਾ ਜਿਹੜਾ ਅਧਿਕਾਰ ਸੀਗਾ ਉਹ ਧਰਤੀ ਦੇ ਉੱਤੇ ਆਲਰੇਡੀ ਸੀ। ਫਿਰ ਪਰਮੇਸ਼ਵਰ ਨੇ ਇਸ ਧਰਤੀ ਦੀ ਸੰਰਚਨਾ ਕੀਤੀ ਔਰ ਸੰਰਚਨਾ ਕਰਨ ਤੋਂ ਬਾਅਦ ਮਾਨਵ ਨੂੰ ਜਦੋਂ ਮਿੱਟੀ ਦਾ ਬਣਾਇਆ ਤਾਂ ਉਸੇ ਨੂੰ ਬਹਿਕਾਉਣ ਦੇ ਲਈ ਉਹੀ ਸ਼ੈਤਾਨ ਜਿਹਨੂੰ Lucifer ਕਿਹਾ ਜਾਂਦਾ ਸੀ, ਉਹ Lucifer ਜਿਹੜਾ ਹੈਗਾ ਇੱਕ ਸੱਪ ਦੇ ਰੂਪ ਦੇ ਵਿੱਚ ਹਵਾ ਦੇ ਕੋਲ ਆਇਆ ਔਰ ਉਸਨੇ ਆਦਮ ਨੂੰ ਵੀ ਬਹਿਕਾਇਆ ਤੇ ਹਵਾ ਨੂੰ ਵੀ ਬਹਿਕਾਇਆ ਔਰ ਫਲ ਖਾਇਆ ਜਿਸ ਨੂੰ ਪਰਮੇਸ਼ਵਰ ਨੇ ਖਾਣ ਤੋਂ ਮਨਾ ਕੀਤਾ ਸੀਗਾ। ਔਰ ਉਸ ਤੋਂ ਬਾਅਦ ਇਨਸਾਨਾਂ ਦੇ ਜੀਵਨ ਦੇ ਅੰਦਰ ਕੁਝ ਖੋ ਗਿਆ, ਉਹ ਸੀਗਾ ਰਾਜ। ਉਹ ਰਾਜ ਖੋ ਗਿਆ ਸੀ। ਹੁਣ ਰਾਜ ਦਾ ਮਤਲਬ ਹੈ ਕਿ ਜਿੱਥੇ ਪਰਮੇਸ਼ਵਰ ਡਾਇਰੈਕਟ ਇਨਸਾਨ ਨੂੰ ਚਲਾਉਂਦੇ ਸੀ। ਪਰਮੇਸ਼ਵਰ ਔਰ ਆਦਮ ਦਾ ਜਿਹੜਾ ਰਿਸ਼ਤਾ ਸੀਗਾ ਉਸ ਸਮੇਂ ਬਰਕਰਾਰ ਸੀ, ਲੇਕਿਨ ਉਹਨਾਂ ਦੇ ਵਿੱਚ ਇੱਕ ਦੀਵਾਰ ਸੀ ਜਿਸ ਨੂੰ ਪਾਪ ਦੀ ਦੀਵਾਰ ਕਿਹਾ ਜਾਂਦਾ ਸੀ। ਪ੍ਰਭੂ ਯਿਸੂ ਮਸੀਹ ਜੀ ਜਦ ਇਸ ਸੰਸਾਰ ਦੇ ਵਿੱਚ ਆਏ ਤਾਂ ਉਹਨਾਂ ਨੇ ਇਹ ਕਹਿਣਾ ਸ਼ੁਰੂ ਕੀਤਾ ਕਿ ਮੈਂ ਸਵਰਗ ਤੋਂ ਆਇਆ ਹਾਂ। ਪ੍ਰਭੂ ਯਿਸੂ ਮਸੀਹ ਜੀ ਇੱਕ ਵਾਰ ਕਹਿੰਦੇ ਆ ਕਿ ਮੈਂ ਸਵਰਗ ਤੋਂ ਆਇਆ ਹਾਂ, ਮੈਂ ਤੁਹਾਨੂੰ ਸੱਚ-ਸੱਚ ਕਹਿਣਾ ਕਿ ਹਜੇ ਤੱਕ ਉੱਥੇ ਕੋਈ ਵੀ ਨਹੀਂ ਚੜ੍ਹਿਆ ਸਿਵਾਏ ਉਸਦੇ ਜੋ ਉੱਥੋਂ ਉਤਰਿਆ ਹੈ। ਤਾਂ ਪ੍ਰਭੂ ਯਿਸੂ ਮਸੀਹ ਜੀ ਸਾਫ਼ ਤੌਰ ਤੇ ਲੋਕਾਂ ਨੂੰ ਕਹਿ ਰਹੇ ਸੀ, "I came from heaven." ਕਹਤਾ ਜੋ ਆਪਣੇ ਪਿਤਾ की उस्तत महिमा करता है, वो पिता की तरफ से है और जो संसार की बात करता है, वो संसार की तरफ से है। तो ਪ੍ਰਭੂ ਯਿਸੂ ਮਸੀਹ ਜੀ ਆ ਕੇ ਹਕੀਕਤ ਦੱਸਣ ਲੱਗੇ। ਉਸ ਤੋਂ ਬਾਅਦ ਉਹਨਾਂ ਨੇ ਦੱਸਿਆ, ਫਿਰ ਹੋਇਆ ਕਿ ਬਹੁਤ ਸਾਰੇ ਲੋਕਾਂ ਨੇ ਉਹਨਾਂ ਤੇ ਵਿਸ਼ਵਾਸ ਕੀਤਾ ਔਰ ਕਈਆਂ ਨੇ ਨਹੀਂ ਕੀਤਾ। ਔਰ ਯਹੂਦੀਆਂ ਦੇ ਕਾਰਨ, ਮੈਂ ਇਹ ਫੇਰ ਕਹਿ ਰਿਹਾ, ਯਹੂਦੀਆਂ ਦੇ ਕਾਰਨ ਪ੍ਰਭੂ ਯਿਸੂ ਮਸੀਹ ਜੀ ਨੂੰ ਸਲੀਬ ਤੇ ਚੜਾਇਆ ਗਿਆ ਔਰ ਸਲੀਬ ਤੇ ਚੜਾਉਣ ਤੋਂ ਬਾਅਦ ਇੱਕ ਕਬਰ ਦੇ ਅੰਦਰ ਰੱਖਿਆ ਗਿਆ। ਔਰ ਉਹਨਾਂ ਨੂੰ ਲੱਗਿਆ ਕਿ ਹੁਣ ਇਹ ਖਤਮ ਹੋ ਗਈ ਕਹਾਣੀ। Let me complete. ਉਹਨਾਂ ਨੂੰ ਲੱਗਿਆ ਇਹ ਕਹਾਣੀ ਖਤਮ ਹੋ ਗਈ, ਲੇਕਿਨ ਉੱਥੋਂ ਸ਼ੁਰੂ ਹੋਈ ਸੀ। ਪਵਿੱਤਰ ਸ਼ਾਸਤਰ ਬਾਈਬਲ ਦੇ ਵਿੱਚ ਲਿਖਿਆ, ਅਕੋਰਡਿੰਗ ਟੂ ਪ੍ਰੋਮਿਸ, ਯਾਨੀ ਪਰਮੇਸ਼ਵਰ ਦੇ ਵਾਅਦੇ ਦੇ ਅਨੁਸਾਰ ਪ੍ਰਭੂ ਯਿਸੂ ਮਸੀਹ ਜੀ ਤੀਸਰੇ ਦਿਨ ਮੁਰਦਿਆਂ ਤੋਂ ਜੀ ਉੱਠੇ ਔਰ ਆਮ ਲੋਕਾਂ ਨੂੰ ਦਿਖਾਈ ਦੇਣ ਲੱਗੇ ਔਰ 40 ਦਿਨ ਉਹ ਸੰਸਾਰ ਦੇ ਅੰਦਰ ਰਹੇ ਔਰ ਫਿਰ 40 ਦਿਨ ਬਾਅਦ ਉਹ ਸਵਰਗ ਦੇ ਵਿੱਚ ਉਠਾਏ ਗਏ। ਔਰ ਪਵਿੱਤਰ ਸ਼ਾਸਤਰ ਬਾਈਬਲ 'ਚ ਲਿਖਿਆ, ਉਹ ਵਾਪਸ ਆਏਗਾ ਔਰ ਫਿਰ ਧਰਤੀ ਦੇ ਉੱਤੇ ਜਦੋਂ ਉਹਨਾਂ ਦਾ ਰਾਜ ਸਥਾਪਿਤ ਹੋ ਜਾਏਗਾ। ਉਸ ਤਰ੍ਹਾਂ ਪਰਮੇਸ਼ਵਰ ਦੀ ਜਿਹੜੀ ਉਸਤਤ ਹੈ, ਪਰਮੇਸ਼ਵਰ ਦੀ ਮਹਿਮਾ, ਇਸ ਲਈ ਲਗਾਤਾਰ ਇਹ ਕੰਮ ਹੋ ਰਹੇ ਹੈ ਕਿ ਅਸੀਂ ਲੋਕਾਂ ਨੂੰ ਇਹ ਸੰਦੇਸ਼ ਦੇ ਰਹੇ ਹਾਂ ਕਿ ਆਪਣੇ ਮਨ ਨੂੰ ਬਦਲੋ, ਕਿਉਂਕਿ ਐਂਡ ਨੀਅਰ ਹੈ, ਅੰਤ ਨਜ਼ਦੀਕ ਹੈ।
ਇੱਕ 13 ਨੂੰ ਲੈ ਕੇ ਬੜਾ ਈਸਾਈ ਧਰਮ ਦੇ ਵਿੱਚ ਹੈਗਾ ਕਿ 13 ਨੂੰ ਨਹੀਂ ਆਪਾਂ ਜੋੜਿਆ ਜਾਂਦਾ, ਕਿ ਕਹਿੰਦੇ ਜਦੋਂ ਯੀਸ਼ੂ ਜੀ ਨੂੰ ਸੂਲੀ ਤੇ ਉਹਦੇ ਤੇ ਚੜਾਇਆ ਗਿਆ ਸੀ ਤਾਂ ਉਸ ਦੇ ਵਿੱਚ 13 ਲੋਕ ਛੱਡ ਗਏ ਸੀ, ਕਿ ਇਸ ਤਰ੍ਹਾਂ ਦੀ ਕੀ ਹੈਗਾ ਉਹ ਪ੍ਰੋਪਰ ਉਸ ਬਾਰੇ ਥੋੜਾ?
ਨਹੀਂ, ਐਸਾ ਕੁਝ ਨਹੀਂ ਹੈ। ਦਰਅਸਲ ਇਸ ਪ੍ਰਭੂ ਯਿਸੂ ਮਸੀਹ ਜੀ ਦਾ ਚੇਲੇ ਸੀ, ਮੈਂ ਦੱਸਦਾ, ਹਾਂਜੀ, ਦੱਸ।
ਕਹਿੰਦੇ ਚੰਡੀਗੜ੍ਹ 'ਚ 13 ਸੈਕਟਰ ਵੀ ਨਹੀਂ ਸੀ ਹੈਗਾ ਪਹਿਲਾਂ। ਹਾਂਜੀ।
ਚੇਲੇ ਪ੍ਰਭੂ ਯਿਸੂ ਮਸੀਹ ਜੀ ਦੇ 12 ਸੀ। 12 ਚੇਲੇ ਜਿਹੜੇ ਸੀਗੇ, ਉਹ ਪ੍ਰਭੂ ਜੀ ਦੇ ਨਾਲ ਚੱਲਦੇ ਸੀ। ਹੁਣ ਮੈਂ ਤੁਹਾਨੂੰ ਇੱਕ ਗੱਲ ਪੁੱਛਦਾ, ਮੈਂ ਇੱਕ ਲੀਡਰ ਹਾਂ, ਮੈਨੇ ਕਿਹਾ ਕਿ ਇਹ ਨਦੀ ਦੇ ਵਿੱਚੋਂ ਪਾਰ ਹੋ ਕੇ ਲੰਘਣਾ ਔਰ ਤੁਸੀਂ ਕਿਹਾ ਕਿ ਇਹ ਜੀ ਘੱਟ ਹੈ, ਪਾਣੀ ਘੱਟ ਹੈ ਕਿ ਜ਼ਿਆਦਾ ਹੈ, ਉਹ ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਛਾਲ ਮਾਰ ਕੇ, ਔਰ ਮੈਂ ਉਹ ਕਈ ਚੇਲੇ ਜਿਹੜੇ ਛਾਲ ਮਾਰਨ ਔਰ ਉਹ ਡੁੱਬ ਕੇ ਮਰ ਜਾਣ, ਤਾਂ ਮੈਂ ਚੰਗਾ ਲੀਡਰ ਹੈਗਾ ਕਿ ਨਹੀਂ ਹੈਗਾ? ਨਹੀਂ ਹੈਗਾ ਨਾ। ਤਾਂ ਅਗਰ ਮੈਂ ਮੇਰੀ ਵਜ੍ਹਾ ਤੋਂ ਕਿਸੇ ਨੂੰ ਕੋਈ ਨੁਕਸਾਨ ਹੋ ਰਿਹਾ, ਤਾਂ ਮੈਂ ਚੰਗਾ ਲੀਡਰ ਨਹੀਂ ਹਾਂ। ਪਹਿਲੀ ਗੱਲ, ਪ੍ਰਭੂ ਯਿਸੂ ਮਸੀਹ ਜੀ ਦੇ ਲਈ ਭਵਿੱਖਬਾਣੀ ਸੀ ਕਿ ਚਾਹੇ ਚੇਲੇ ਛੱਡ ਕੇ ਨਹੀਂ ਗਏ, ਚੇਲੇ ਸਾਈਡ ਹੋਏ, ਕਿਉਂਕਿ ਉਹਨਾਂ ਦੇ ਦੁਆਰਾ ਪਰਮੇਸ਼ਵਰ ਨੇ ਆਪਣਾ ਕੰਮ ਇਸ ਧਰਤੀ ਦੇ ਉੱਤੇ ਲੈਣਾ ਸੀ। ਲੇਕਿਨ ਉਹਨਾਂ ਦੇ ਵਿੱਚੋਂ ਇੱਕ ਚੇਲਾ ਸੀ ਜਿਹਦਾ ਨਾਮ ਸੀ ਯਹੂਦਾ ਇਸਕਰੋਤੀ। ਉਸ ਚੇਲੇ ਨੇ ਪ੍ਰਭੂ ਯਿਸੂ ਮਸੀਹ ਜੀ ਨੂੰ ਪਕੜਵਾਇਆ ਸੀ ਔਰ ਜਦੋਂ ਉਹਨੂੰ ਪਤਾ ਲੱਗਿਆ ਕਿ ਉਹਨਾਂ ਨੇ ਪ੍ਰਭੂ ਯਿਸੂ ਮਸੀਹ ਜੀ ਨੂੰ ਸਲੀਬ ਉੱਤੇ ਮਾਰ ਦਿੱਤਾ, ਤਾਂ ਉਸਨੇ ਆਪ ਹੀ ਖੇਤ ਦੇ ਵਿੱਚ ਜਾ ਕੇ ਸੁਸਾਈਡ ਕਰ ਲਿਆ।